ਹਾਂਜੀ ਦੋਸਤੋ, ਸਵਾਲ ਤੁਹਾਡੇ ਤੇ ਜਵਾਬ ਸਾਡੇ ਦੇ ਦੂਜੇ ਐਪੀਸੋਡ 'ਚ ਸਾਰਿਆਂ ਦਾ ਅ, ਸਵਾਗਤ ਆ। ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰ ਰਹੇ ਹੋ, ਸ਼ੇਅਰ ਇੰਨਾ ਸੋਹਣਾ ਕਰ ਰਹੇ ਹੋ। ਮੈਨੂੰ ਅੱਜ ਕਾਫੀ ਜਣੇ ਦੀ ਕਾਲ ਆਈ ਕਿ ਭਾਜੀ ਸਾਡਾ ਅਸੀਂ ਤਾਂ Portugal ਦੇ ਬਾਰੇ ਇਹ ਸੋਚਦੇ ਸੀ ਕਿ ਇੰਡੀਆ ਤੋਂ ਵਰਕ ਪਰਮਿਟ ਨਹੀਂ ਲੱਗਦਾ, ਇੱਥੋਂ ਰੈਜ਼ੀਡੈਂਸ ਪਰਮਿਟ ਨਹੀਂ ਲੱਗਦਾ। ਉਹ ਬੜੇ ਖੁਸ਼ ਹੋਏ ਇਸ ਵੀਡੀਓ ਨੂੰ ਦੇਖ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹਨੂੰ ਸ਼ੇਅਰ ਕੀਤਾ। ਹੁਣ ਅੱਜ ਆਪਾਂ ਤਿੰਨ ਸਵਾਲ ਲਵਾਂਗੇ ਜਿਹੜੇ ਮੇਨ ਸਵਾਲ ਸੀਗੇ ਅਹ ਜਿਹੜੇ ਤੁਹਾਡੇ ਵੱਲੋਂ ਪੁੱਛੇ ਗਏ ਸੀ। ਪਹਿਲਾ ਸੀਗਾ E C R ਤੇ non E C R, E C N R ਜਾ ਸਕਦੇ ਆ, ਕੌਣ ਜਾ ਸਕਦਾ? ਪਹਿਲਾਂ ਤਾਂ ਆਪਾਂ ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਆ, ਕਦੇ ਵੀ ਯੂਰਪ ਦੇ ਵਿੱਚ ਜਾਣ ਲਈ, Portugal ਵਿੱਚ ਜਾਣ ਲਈ E C R ਤੇ ਨੋਨ E C R ਦਾ ਕੋਈ ਫਰਕ ਨਹੀਂ ਹੈਗਾ। ਉੱਥੇ ਸਾਰੇ ਜਿਵੇਂ ਆਪਾਂ ਕਹਿ ਦਿੰਦੇ ਕਾਲਾ ਅੱਖਰ ਭੈਣ ਬਰਾਬਰ। ਜਦੋਂ ਆਪਾਂ ਨੂੰ ਪੁਰਤਗੀਸ਼ੀ ਲੈਂਗੁਏਜ ਨਹੀਂ ਆਉਂਦੀ, ਆਪਾਂ ਜਾ ਕੇ ਉੱਥੇ ਆਪਣਾ ਸਰਵਾਈਵ ਕਰਨਾ। ਹਾਂ, ਹੱਥੀਂ ਸਕਿੱਲ ਆ, ਉਹ ਤੁਹਾਡੇ ਕੰਮ ਆਉਂਦਾ, ਉਹ ਪਹਿਲੇ ਦਿਨ ਤੋਂ ਕੰਮ ਆਉਂਦਾ। ਜਦੋਂ ਤੁਸੀਂ ਇੱਥੋਂ ਸਾਡੇ ਕੋਲੋਂ ਐਗਰੀਕਲਚਰ ਦਾ ਵਰਕ ਪਰਮਿਟ ਲੈ ਕੇ ਜਾਂਦੇ ਹੋ, ਚਾਰ ਮਹੀਨੇ ਬਾਅਦ ਤੁਸੀਂ ਆਪਣੇ ਹੱਥੀਂ ਸਕਿੱਲ ਦਾ ਕੰਮ ਕੋਈ ਵੀ ਕਰ ਸਕਦੇ ਹੋ, ਜਾਂ ਕੰਪਨੀ ਹੀ ਤੁਹਾਡਾ ਹੁਨਰ ਦੇਖ ਕੇ ਤੁਹਾਨੂੰ ਕੋਈ ਨਾ ਕੋਈ ਕੰਮ ਦੇ ਦਿੰਦੀ ਆ। ਕੱਲਾ ਐਗਰੀਕਲਚਰ ਦੇ ਵਿੱਚ ਕੱਲਾ ਐਗਰੀਕਲਚਰ ਨਹੀਂ ਹੁੰਦਾ, ਬਾਕੀ ਹੋਰ ਵੀ ਕਾਫੀ ਕੰਮ ਆ ਜਾਂਦੇ ਹੁੰਦੇ ਨੇ ਜਿਹੜੇ ਉਹ ਤੁਹਾਡੇ ਹੁਨਰ ਨੂੰ ਪਛਾਣਦੇ ਆ ਤੇ ਕੰਮ ਕਰਾਉਂਦੇ ਆ। ਫੋਰ ਐਗਜ਼ਾਮਪਲ, ਇੱਕ ਕੰਪਨੀ ਦੇ ਕੋਲੇ ਐਗਰੀਕਲਚਰ ਦਾ ਕੰਮ ਆ, ਉਹਨਾਂ ਕੋਲੇ ਉੱਥੇ ਉਹਨਾਂ ਦਾ ਪੈਕਿੰਗ ਦਾ ਵੀ ਕੰਮ ਆ, ਉਹਨਾਂ ਦਾ ਉਗਾਉਣ ਦਾ ਵੀ ਆ, ਟਰੈਕਟਰ ਚਲਾਉਣ ਦਾ ਵੀ ਆ, ਉਹਨਾਂ ਨੂੰ ਟਰਾਂਸਪੋਰਟੇਸ਼ਨ ਲਈ ਵੀ ਬੰਦੇ ਚਾਹੀਦੇ ਹੁੰਦੇ ਆ। ਇੱਕ ਐਗਰੀਕਲਚਰ ਦੇ ਉੱਤੇ ਕਾਫੀ ਚੀਜ਼ਾਂ ਡਿਪੈਂਡ ਹੁੰਦੀਆਂ, ਤੁਸੀਂ ਕਿਤੇ ਵੀ ਜਾ ਕੇ ਸੈੱਟ ਹੋ ਸਕਦੇ ਹੋ। ਸੋ ਇਹਦੇ ਵਿੱਚ E C R ਤੇ E C N R passport ਦਾ ਕੋਈ ਮਤਲਬ ਨਹੀਂ। ਤੁਹਾਡੀ ਪੜ੍ਹਾਈ ਲਿਖਾਈ ਉੱਥੇ ਜਾ ਕੇ ਉਦੋਂ ਕੰਮ ਆਉਂਦੀ ਹੈ, ਜਿਵੇਂ ਮੰਨ ਲਓ ਮੇਰੇ ਕੋਲ ਕੋਈ ਬੰਦਾ ਗ੍ਰੈਜੂਏਟ ਆ ਗਿਆ, ਕੋਈ ਮਾਸਟਰ ਡਿਗਰੀ ਵਾਲਾ ਆ ਗਿਆ, ਬਟ ਉਹਨਾਂ ਨੂੰ ਜਾ ਕੇ ਉੱਥੇ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ। ਪਰ ਪੜ੍ਹਾਈ ਤੁਹਾਡੇ, ਮੈਂ ਬਾਰ-ਬਾਰ ਕਹਿੰਦਾ ਹੁੰਦਾ, ਉਦੋਂ ਕੰਮ ਆਉਂਦੀ ਆ ਜਦੋਂ ਤੁਸੀਂ ਪਰਮਾਤਮਾ ਵੱਲੋਂ ਤਿੰਨ ਇੰਚ ਦਾ ਦਿਮਾਗ ਉੱਥੇ ਜਾ ਕੇ ਯੂਜ਼ ਕਰਦੇ ਹੋ, ਉੱਥੋਂ ਦੀ ਲੈਂਗੁਏਜ ਸਿੱਖਦੇ ਹੋ, ਫਿਰ ਤੁਹਾਡੀ ਪੜ੍ਹਾਈ ਕੰਮ ਆਉਂਦੀ ਆ, ਫਿਰ ਤੁਸੀਂ ਉਹਦੇ ਅਕੋਰਡਿੰਗ ਆਪਣਾ ਲੈਵਲ ਵਧਾ ਸਕਦੇ ਹੋ। ਲੇਬਰ ਵਾਲਾ ਬੰਦਾ ਉੱਥੇ ਹੀ ਰਹਿ ਜਾਂਦਾ। ਜਦੋਂ ਤੁਹਾਡੇ ਲੇਬਰ, ਤੁਹਾਡੀ ਹਾਰਡ ਵਰਕ ਤੇ ਤੁਹਾਡੀ ਨੌਲੇਜ ਕੰਮ ਆਉਂਦੀ ਆ, ਫਿਰ ਉਹ ਤੁਹਾਡਾ ਲੈਵਲ ਅਪ ਕਰ ਦਿੰਦੀ ਆ। ਸੋ E C R ਤੇ E C N R ਦਾ ਸਵਾਲ ਹੱਲ ਕਰ ਦਿੰਦੇ ਆ ਆਪਾਂ। ਜਿਹੜਾ ਸੈਕਿੰਡ ਸਵਾਲ ਆ, ਰਿਫਿਊਜ਼ਲ ਐਕਸੈਪਟਡ ਆ? ਹਾਂਜੀ, ਇਹਦੇ ਵਿੱਚ ਕਿਸੇ ਵੀ ਕੰਟਰੀ ਦੀ, ਸ਼ੈਨੇਗਨ ਕੰਟਰੀ ਦੇ ਵਿੱਚ ਤੁਹਾਡੀ ਰਿਫਿਊਜ਼ਲ ਆ, ਚਾਹੇ ਇੱਕ ਆ, ਚਾਹੇ ਦੋ ਆ, ਚਾਹੇ ਪੰਜ ਆ, ਚਾਹੇ ਸੱਤ ਆ, ਉਹ Portugal ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹ ਡੀ ਵਨ ਵੀਜ਼ਾ ਵਾ। ਇੱਕ ਕੰਪਨੀ ਤੁਹਾਨੂੰ ਉੱਥੋਂ ਸਪਾਂਸਰ ਭੇਜਦੀ ਹੈ, ਇੱਥੋਂ ਤੁਸੀਂ ਅਪਲਾਈ ਕਰਦੇ ਹੋ, ਇੱਕ ਕੰਪਨੀ ਨੂੰ ਬੰਦਾ ਚਾਹੀਦਾ, ਬੰਦੇ ਨੂੰ ਕੰਪਨੀ ਚਾਹੀਦੀ ਹੈ। ਸੋ ਅੰਬੈਸੀ ਇਹਦੇ ਵਿੱਚ ਇਹੀ ਵੈਰੀਫਾਈ ਕਰਦੀ ਆ ਕਿ ਜਿਹੜੇ ਬੰਦੇ ਦੇ ਪੇਪਰ ਨਿਕਲੇ ਇਹ ਉਹੀ ਪਰਸਨ ਆ, ਹੋਰ ਇਹਨਾਂ ਦਾ ਕੋਈ ਰੋਲ ਨਹੀਂ ਹੁੰਦਾ।
ਉਹਨਾਂ ਨੇ ਕੰਪਨੀ ਦੇ ਪੇਪਰ ਚੈੱਕ ਕਰਨੇ ਆ, ਤੁਹਾਡੇ ਪੇਪਰ ਚੈੱਕ ਕਰਨੇ ਆ, ਸਹੀ ਆ ਤਾਂ ਤੁਸੀਂ ਇਹਦੇ ਵਿੱਚ ਜਾ ਸਕਦੇ ਹੋ। ਰਿਫਿਊਜ਼ਲ ਦਾ ਕੋਈ ਮਤਲਬ ਨਹੀਂ। ਹਾਂ, ਤੁਸੀਂ ਕਿਸੇ ਵੀ ਕੰਟਰੀ ਚੋਂ ਬੈਨ ਨਹੀਂ ਹੋਏ ਹੋਣੇ ਚਾਹੀਦੇ, ਤੁਹਾਡੇ ਕੋਈ ਪਹਿਲਾਂ ਫੇਕ ਡਾਕੂਮੈਂਟ ਨਹੀਂ ਲੱਗੇ ਹੋਣੇ ਚਾਹੀਦੇ, ਸਿਰਫ ਇਹ ਕੰਡੀਸ਼ਨ ਆ। ਤੀਜਾ ਸਵਾਲ ਆਪਾਂ ਲਿਆ ਸੀ, ਫੈਮਿਲੀ ਨੂੰ ਬੁਲਾ ਸਕਦੇ? ਹਾਂਜੀ, ਤੁਸੀਂ ਇਹਦੇ ਵਿੱਚ ਫੈਮਿਲੀ ਨੂੰ ਬੁਲਾ ਸਕਦੇ ਹੋ। ਡੀ ਵਨ ਵੀਜ਼ਾ ਹੀ ਹੈ ਇੱਕ ਇਕੱਲਾ, ਆਰਟੀਕਲ ਉਣੰਜਾ ਹੀ ਹੈ ਜਿਹਦੇ ਵਿੱਚ ਤੁਸੀਂ ਫੈਮਿਲੀ ਨੂੰ ਬੁਲਾ ਸਕਦੇ ਹੋ, ਛੇ ਮਹੀਨੇ ਬਾਅਦ ਬੁਲਾ ਸਕਦੇ ਹੋ। ਉਹਦੇ ਲਈ ਤੁਹਾਨੂੰ ਇੱਕ ਉੱਥੇ ਰੈਂਟ ਡੀਡ ਲੈਣੀ ਪੈਂਦੀ ਆ ਤੇ ਆਪਣੇ ਟੈਕਸ ਸ਼ੋਅ ਕਰਨੇ ਪੈਂਦੇ ਆ। ਤੁਸੀਂ ਫੈਮਿਲੀ ਨੂੰ ਡੀ ਜ਼ੀਰੋ ਛੇ ਕੈਟਾਗਰੀ ਹੈ, ਡੀ ਜ਼ੀਰੋ ਛੇ, ਇਹਦੇ ਵਿੱਚ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਇੱਥੋਂ ਅਪਾਇੰਟਮੈਂਟ ਲੈ ਕੇ ਅਸੀਂ ਤੁਹਾਨੂੰ ਵੀਜ਼ਾ ਦਵਾ ਸਕਦੇ ਹਾਂ। ਅਸੀਂ ਤੁਹਾਡੀ ਉਹਦੇ ਵਿੱਚ ਫਾਈਲਿੰਗ ਦੇ ਵਿੱਚ ਵੀ ਹੈਲਪ ਕਰ ਦਾਂਗੇ, ਜੇ ਤੁਸੀਂ ਆਪਣੀ ਫੈਮਿਲੀ ਨੂੰ ਉੱਥੇ ਜਾ ਕੇ ਛੇ ਮਹੀਨੇ ਬਾਅਦ ਵੀ ਬੁਲਾਉਣਾ ਚਾਹੁੰਦੇ ਹੋ। ਬਾਕੀ ਤੁਹਾਨੂੰ ਪਤਾ ਹੀ ਆ, Portugal ਪੰਜ ਸਾਲਾਂ 'ਚ ਪਾਸਪੋਰਟ ਦੇ ਦਿੰਦਾ। ਇਹ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਲੱਗੀ, ਇਹ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਸਾਨੂੰ ਹੋਰ ਹੌਸਲਾ ਮਿਲਦਾ ਇਦਾਂ ਦੀ ਇਨਫੋਰਮੇਟਿਵ, ਕਿਉਂਕਿ ਐਡ ਦੇਣ ਵਾਲੇ ਬਹੁਤ ਆ, ਇਨਫੋਰਮੇਸ਼ਨ ਦੇਣ ਵਾਲੇ ਘੱਟ ਆ। ਪਰ ਜੇ ਤੁਸੀਂ ਸਾਡਾ ਸ਼ੇਅਰ ਕਰੋਗੇ, ਅਸੀਂ ਹੋਰ ਸਾਨੂੰ ਹੌਸਲਾ ਮਿਲੂਗਾ ਤੁਹਾਨੂੰ ਇਨਫੋਰਮੇਸ਼ਨ ਦੇਣ ਦਾ। ਸੋ ਦੱਬ ਕੇ ਸ਼ੇਅਰ ਕਰਦਿਆ ਕਰੋ। ਧੰਨਵਾਦ, ਜੁੜੇ ਰਹੋ।